Rozana Dastak ਨਾਲ ਜੁੜ ਚੁੱਕੇ ਹੋ ਤੁਸੀਂ। ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾੜ ਤੇ ਇਸ ਵੇਲੇ ਅਸੀਂ ਰਮਦਾਸ ਸਮਾਧ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੇ ਅਗਲੇ ਪਾਸੇ, ਜਿਹੜਾ ਕਿ ਪਿੰਡ ਘੋਨੇਵਾਲ ਜੱਟਾ ਪਛੀਆ ਨੂੰ ਰਸਤਾ ਜਾ ਰਿਹਾ, ਉੱਥੇ ਖੜੇ ਆ। ਔਰ ਇਹ ਜਿਸ ਜਗ੍ਹਾ ਤੇ ਖੜੇ ਇੱਕ ਪੁਲ ਹੈ, ਪੁਲ ਦਾ ਕਰਕੇ ਇੱਥੇ ਥੋੜਾ ਪਾਣੀ ਦਾ ਵਹਾਅ ਘੱਟ ਹੈ, ਪਰ ਇਸ ਤੋਂ ਅੱਗੇ 10-15 ਮੀਟਰ ਦੀ ਦੂਰੀ ਤੇ 5-5, 6-6 ਫੁੱਟ ਪਾਣੀ ਹੈ। ਪੰਜਾਬ ਪੁਲਿਸ ਦੇ ਜਿਹੜੇ ਨੌਜਵਾਨ ਨੇ, NDRF ਦੀਆਂ ਟੀਮਾਂ ਨੇ, ਰੈਸਕਿਊ ਆਪਰੇਸ਼ਨ ਕਰ ਰਹੀਆਂ ਨੇ। ਕਿਸ਼ਤੀਆਂ ਦੇ ਉੱਪਰ, ਜਿਹੜੀਆਂ ਬੋਟਸ ਨੇ, ਉਹਨਾਂ ਦੇ ਉੱਪਰ ਜਾ ਕੇ ਜਿੱਥੇ ਜਿੱਥੇ ਫਸੇ ਲੋਕ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਪਰ ਇੱਥੇ ਜਿਹੜੇ ਇਹਨਾਂ ਪਿੰਡਾਂ ਦੇ ਲੋਕ ਨੇ, ਉਹ ਵੀ ਮੌਜੂਦ ਨੇ ਔਰ ਉਹ ਆਪਣੇ ਨਾਲ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਜਿਹੜੇ ਘਰ-ਬਾਰ ਛੱਡ ਕੇ ਸੁਰੱਖਿਅਤ ਥਾਵਾਂ ਤੇ ਜਾਣ ਲਈ ਮਜਬੂਰ ਨੇ, ਉਹ ਆਪਣੇ ਦੁੱਖ ਦਰਦ ਜਿਹੜੇ ਆ ਉਹ ਤੁਹਾਡੇ ਨਾਲ ਸਾਂਝਾ ਕਰਨੇ ਚਾਹੁੰਦੇ ਆ। ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਤਸਵੀਰ ਸਿੰਘ।
ਪਿੰਡ ਕਿਹੜਾ ਜੀ?
ਜੱਟਾ ਜੀ।
ਕੀ ਮੁਸ਼ਕਲ ਕੀ ਆ ਰਹੀ ਹੈ?
ਸਰ, ਮੈਂ ਨਾ ਕੱਲ ਟਰੈਕਟਰ ਲੈ ਕੇ ਆਉਣ ਡਿਆ ਸੀ। ਮੈਂ ਚੱਲਾ ਸੀ, ਘਰ ਦੇ ਮੇਰੇ ਚਲ ਗਏ ਪਹਿਲਾਂ, ਤੇ ਟਰੈਕਟਰ ਲੈ ਕੇ ਆਉਣ ਡਿਆ ਸੀ ਤੇ ਟਰੈਕਟਰ ਹੋ ਗਿਆ ਬੰਦ। ਉਹ ਪਾਣੀ ਦਾ ਵਹਾਅ ਤੇਜ਼ ਸੀ, ਉਹ ਵੱਜਾ ਨਾਲ ਤੇ ਟਰੈਕਟਰ ਕੱਲ ਦਾ ਹੀ ਉੱਥੇ ਆ। ਪ੍ਰਸ਼ਾਸਨ ਨੂੰ ਮੈਂ ਇਹੋ ਕਹਿਣਾ ਕਿ ਮੇਰਾ ਟਰੈਕਟਰ ਕੱਢਿਆ ਜਾਏ।
ਸੋ ਕਿੰਨੇ ਕਿੰਨੇ ਫੁੱਟ ਪਾਣੀ ਹੋਏਗਾ ਉੱਥੇ?
ਘੱਟੋ ਘੱਟ ਲੱਕ ਲੱਕ ਪਾਣੀ, ਲੱਕ ਤੋਂ ਤਾਂ ਹੀ ਹੋਏਗਾ।
ਮਤਲਬ ਕਿ 4-4 4 ਤੋਂ 6 ਫੁੱਟ।
4, 6-6 ਫੁੱਟ। 6-6 ਫੁੱਟ।
ਸੋ ਪ੍ਰਬੰਧ ਜਿਹੜੇ ਹੋਰ ਪ੍ਰਬੰਧ ਜਿਵੇਂ ਲੋਕਾਂ ਦੀਆਂ ਜਾਨਾਂ ਬਚਾਉਣੀਆਂ, ਘਰਾਂ 'ਚ ਜਿਹੜੇ ਲੋਕ ਫਸੇ ਉਹਨਾਂ ਨੂੰ ਲੈ ਕੇ ਆਉਣਾ, ਉਹਨਾਂ ਬਾਰੇ ਪ੍ਰਬੰਧ ਇੱਥੇ ਕਿਵੇਂ ਦੇ ਨੇ?
ਮੈਂ ਸਵੇਰੇ ਗਿਆ ਇੱਧਰੋਂ ਚੰਡੀਗੜ੍ਹ ਆਬਾਦੀ ਜਿਹੜੀ ਆ, ਉੱਥੋਂ ਡੇਰਿਆਂ ਤੋਂ ਲੈ ਕੇ ਆਇਆ ਵਾਂ 10 ਜਣੇ। ਫਿਰ ਮੈਂ ਜੱਟੇ ਗਿਆ ਵਾਂ ਤੇ ਉੱਥੋਂ ਲੈ ਕੇ ਆਇਆ ਪੰਜ ਸੱਤ ਜਣੇ। ਸਵੇਰ ਦਾ ਮੈਂ ਪ੍ਰਬੰਧ ਤੇ ਪੂਰਾ ਸਰ।
ਅੱਛਾ ਜੀ।
ਪੂਰਾ ਪ੍ਰਬੰਧ ਆ।
ਪ੍ਰਬੰਧ ਠੀਕ ਹੈ। ਤੇ ਮਲਾਲ ਕਿਸ ਗੱਲ ਦਾ ਆ ਵੀ ਟਰੈਕਟਰ ਨਹੀਂ ਨਿਕਲ ਰਿਹਾ?
ਟਰੈਕਟਰ, ਉਹ ਮੇਰਾ ਟਰੈਕਟਰ ਕੱਢਿਆ ਜਾਏ।
ਟਰੈਕਟਰ ਕੱਢਿਆ ਜਾਏ।
ਹਾਂਜੀ।
ਸੋ ਹੋ ਸਕਦਾ ਪਾਣੀ ਘਟਣ ਤੋਂ ਬਾਅਦ ਕੁਝ ਕਰਨ, ਹਿੰਮਤ ਕਰਨ।
ਹਾਂ, ਹੋ ਸਕਦਾ ਆ। ਪਾਣੀ ਘਟਣ ਤੋਂ ਬਾਅਦ ਆਂਦੇ, ਮੈਨੂੰ ਡਿਪਟੀ ਸਾਹਿਬ ਵੀ ਆਂਦੇ ਆ, ਆਂਦੇ ਕਢਾ ਦਿੰਦੇ ਆ, ਪਰ ਪਾਣੀ ਘਟੇਗਾ ਫਿਰ।
ਸੋ ਕਿੰਨੇ ਕੁ ਲੋਕ ਫਸੇ ਹੋਣ ਦਾ ਅਨੁਮਾਨ ਹੈ ਇਸ ਵੇਲੇ?
ਸਰ, ਪਿੰਡਾਂ 'ਚ ਤੇ ਲੋਕ ਜਿਹੜੇ ਕੋਠਿਆਂ 'ਤੇ ਚੜ੍ਹੇ ਆ ਤੇ ਜਿਹੜੇ ਬਾਕੀ ਜਿਹੜੇ ਡੇਰਿਆਂ ਡੂਰਿਆਂ ਤੇ, ਉਹ ਅਸੀਂ ਸਵੇਰੇ ਲੈ ਆਏ ਆ ਤੇ ਅਜੇ ਵੀ ਕਿਸ਼ਤੀਆਂ ਜਾ ਰਹੀਆਂ। ਹਾਂਜੀ, ਅਜੇ ਵੀ ਹਜ਼ਾਰਾਂ ਲੋਕ ਫਸੇ, ਪਰ ਜਿਹੜੇ ਘਰਾਂ 'ਚ ਆਂਦੇ ਨਹੀਂ ਅਸੀਂ ਜਾਣਾ ਬਾਹਰ, ਅਸੀਂ ਇੱਥੇ ਰਹਿਣਾ ਵਾ, ਉਹ ਉੱਥੇ ਅੜੇ ਆ।
ਸੋ ਹੋਰ ਕੀ ਪ੍ਰਬੰਧ ਜਿਹੜੇ ਕਿਵੇਂ ਦੇ ਹੋਣੇ ਚਾਹੀਦੇ ਆ? ਕੋਈ ਤੇਜ਼ੀ ਲਿਆਉਣੀ ਚਾਹੀਦੀ ਆ ਜਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਇੱਥੇ ਲੋੜ ਹੈ?
ਤੇਜ਼ੀ ਆਉਣ ਡਏ ਆ ਵੀਰ ਭਰਾ ਸਾਰੇ ਕਰਨ, ਤੇਜ਼ੀ ਵੱਲੋਂ ਡਏ ਆ, ਉਹ ਕਿਸ਼ਤੀਆਂ ਲੈ ਕੇ ਜਾਣ ਡਏ ਆ ਸਾਰੇ ਹੀ। ਮਤਲਬ ਕਿ ਸਹੀ ਚੱਲਣ ਡਿਆ ਅਜੇ ਤਾਂ। ਹੁਣ ਪਾਣੀ ਵੀ ਘਟਿਆ ਥੋੜਾ।
ਘਟਿਆ ਪਾਣੀ?
ਹਾਂਜੀ, ਥੋੜਾ ਘਟਿਆ ਅੱਗੇ ਨਾਲੋਂ ਪਾਣੀ।
ਸੋ ਅਨੁਮਾਨ ਹੈਗਾ ਵੀ ਘਟ ਸਕਦਾ ਔਰ ਰਾਤ ਤੱਕ ਜਾਂ ਸਵੇਰ ਤੱਕ?
ਲੱਗਦਾ ਵੀ ਸ਼ਾਮ ਤੱਕ ਘਟੂਗਾ ਪਾਣੀ। ਅੱਛਾ। ਹਾਂਜੀ।
ਸੋ ਇਹ ਨੌਜਵਾਨ ਨੇ ਜਿਹੜੇ ਪਿੰਡਾਂ ਦੇ ਨੇ, ਕਹਿ ਰਹੇ ਵੀ ਲੱਗਦਾ ਆ ਸ਼ਾਇਦ ਪਾਣੀ ਜਿਹੜਾ ਘਟ ਜਾਵੇ, ਪਰ ਇਸ ਵੇਲੇ ਅਜੇ ਪਾਣੀ ਦਾ ਜਿਹੜਾ ਪੱਧਰ ਓਨਾ ਹੀ ਹੈ ਔਰ ਓਨੀ ਤੇਜ਼ ਗਤੀ ਦੇ ਨਾਲ ਵਗ ਰਿਹਾ। ਕੀ ਕਹਿਣਾ ਚਾਹੁੰਦੇ ਹੋ ਬਾਪੂ ਜੀ ਤੁਸੀਂ?
ਆ ਭਾਜੀ, ਸਾਡੇ ਤੇ ਮਾਲ ਡੰਗਰ ਵੀ ਰੁੜ੍ਹ ਗਿਆ, ਦਾਣਾ ਫੱਕਾ ਵੀ ਸਾਡਾ ਰੁੜ੍ਹ ਗਿਆ। ਦੋ ਮੋਟਰਸਾਈਕਲ ਆ, ਦੋ ਸਾਡੇ ਕੋਲ ਸਾਈਕਲ ਆ, ਉਹ ਵੀ ਰੁੜ੍ਹ ਗਏ ਆ। ਤੇ ਆਪ ਗਲ ਦੇ ਲੀੜੇ ਜਿਹੜਾ ਉਹ ਪਾਏ ਗਲ, ਬਾਕੀ ਸਾਰਾ ਸਮਾਨ ਰੁੜ੍ਹ ਗਿਆ।
ਪਿੰਡ ਕਿਹੜਾ ਸੀ ਤੁਹਾਡਾ?
ਪਿੰਡ ਸਾਡਾ ਮਾਛੀਵਾਲ ਆ ਜੀ।
ਮਾਛੀਵਾਲ।
ਡੇਰੇ ਤੇ ਰਹਿੰਦੇ ਆ ਜੀ ਆਪਾਂ।
ਡੇਰੇ ਤੇ ਰਹਿੰਦੇ।
ਹਾਂਜੀ।
ਕਿੰਨਾ ਕਿੰਨਾ ਪਾਣੀ ਹੋਏਗਾ ਉੱਥੇ?
ਪਾਣੀ ਜੀ 7-7 ਫੁੱਟ, 8-8 ਪਾਣੀ ਹੈਗਾ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲ, ਸਰਕਾਰ ਕੋਲ?
ਮੰਗ ਤੇ ਇਹੋ ਹੀ ਆ ਵੀ ਅਸੀਂ ਹੁਣ ਗਰੀਬ ਬੰਦੇ ਆ, ਸਾਨੂੰ ਖਰਚਾ ਕੋਈ ਦਾਣਾ ਫੱਕਾ ਤੇ ਸਾਡੇ ਕੋਲ ਹੈ ਕੋਈ ਨਹੀਂ ਗਾ। ਤੇ ਆਪਾਂ ਹੁਣ ਭੁੱਖੇ ਭਾਣੇ ਬੈਠਾ, ਲੰਗਰ ਦਾ ਪ੍ਰਸ਼ਾਦਾ ਛਕਿਆ ਕੱਲ ਦਾ, ਕੱਲ ਪਰਸੋਂ ਰਾਤ ਦੇ ਖਾਧਾ ਤੇ ਰਾਤੀ 5 ਵਜੇ ਰੋਟੀ ਖਾਧੀ ਆ ਕੇ
ਇਹ ਲੈ ਕੇ ਆਏ ਆ ਤੁਹਾਨੂੰ ਉੱਥੋਂ ਕੱਢ ਕੇ?
ਹਾਂਜੀ, ਹਾਂਜੀ, ਲੈ ਕੇ ਆਏ।
ਕਿੱਥੇ ਜਾ ਰਹੇ ਹੁਣ, ਕਿਹੜੀ ਸੁਰੱਖਿਅਤ ਜਗ੍ਹਾ ਜਾ ਰਹੇ?
ਹੁਣ ਇੱਥੇ ਜੀ, ਇੱਥੇ ਹੀ ਸਮਾਧੀ ਰਹਿਣ ਡਿਆ ਜੇ। ਸਾਡਾ ਲੀੜਾ ਕੱਪੜਾ ਸਾਡਾ ਉੱਥੇ ਪਿੱਛੇ ਰੁੜ੍ਹ ਰੜ੍ਹ ਗਿਆ ਕੁਛ, ਤੇ ਹੁਣ ਤੇ ਟਾਈਮ ਪਾਸ ਕਰਨ ਡਏ ਇੱਥੇ ਸੁੱਕੇ ਥਾਰੇ ਆ ਕੇ।
ਸੋ ਟਾਈਮ ਪਾਸ ਕਰ ਰਹੇ ਹੋ। ਸੋ ਦੋਸਤੋ, ਹੋਰ ਵੀ ਲੋਕ ਇੱਥੇ ਵੱਡੀ ਗਿਣਤੀ 'ਚ ਮੌਜੂਦ ਨੇ ਜਿਨ੍ਹਾਂ ਨੂੰ ਲੈ ਕੇ ਆਇਆ ਜਾ ਰਿਹਾ। ਸੋ ਸਰਪੰਚ ਨੇ, ਸਾਬਕਾ ਸਰਪੰਚ ਝੰਡੇਰ ਤੋਂ। ਸਰਪੰਚ ਸਾਹਿਬ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ?
ਵੇਖੋ, ਪ੍ਰਸ਼ਾਸਨ ਵੱਲੋਂ ਤਾਂ ਠੀਕ ਆ, ਵਿਚਾਰੇ ਡਏ ਆ, ਪਰ ਹੁਣ ਜੇ ਕੁਦਰਤੀ ਆਫਤ ਜ਼ਿਆਦਾ ਆ, ਉਹਦੇ ਕਰਕੇ ਹੁਣ ਉਹ ਨਜਿੱਠਣਾ ਤਾਂ ਪੈਣਾ ਹੀ, ਉਹਦਾ ਫਿਰ ਟਾਈਮ ਤੇ ਲੱਗੂਗਾ ਹੀ ਉਹਨੂੰ ਫਿਰ।
ਨਹੀਂ, ਪਾਣੀ ਦੀ ਮਾਰ ਦੀ ਮੈਂ ਉਹ ਗੱਲ ਕੀਤੀ ਆ ਵੀ ਪਾਣੀ ਦੀ ਮਾਰ ਬੜੀ ਜ਼ੋਰ ਨਾਲ ਆ, ਤੇਜ਼ ਆ, ਬੜਾ 7-7 ਫੁੱਟ ਪਾਣੀ ਚੜ੍ਹਿਆ।
ਹਾਂਜੀ, ਹਾਂਜੀ।
ਤੇ ਲੋਕਾਂ ਦੇ ਕੀ ਹਾਲਾਤ, ਜੇ ਪਾਣੀ ਲੱਥ ਵੀ ਜਾਂਦਾ ਤੇ ਕਿਹੋ ਜਿਹੇ ਹਾਲਾਤ ਹੋਣਗੇ?
ਹਾਲਾਤ ਤੇ ਮਾੜੇ ਹੀ ਆ। ਵੇਖੋ ਜੀ, ਇਹ ਨੁਕਸਾਨ ਹੋ ਗਿਆ ਫਸਲਾਂ ਦਾ, ਅਗਲੀ ਫਸਲ ਬੀਜਣ ਦੇ ਮੁਸ਼ਕਲਾਂ ਆਉਣੀਆਂ, ਪਹਿਲੀ ਫਸਲ ਦੇ ਖਰਚਾ ਲੱਗ ਗਿਆ, ਹੁਣ ਵੱਢਣ ਦੇ ਦਿਨ ਆਏ ਸੀ, ਸਾਰੇ ਖਰਚੇ ਤੇ ਲੱਗ ਗਏ ਸੀ ਇਹਨਾਂ ਦੇ, ਹਨਾ। ਮੁਸ਼ਕਲਾਂ ਤੇ ਫਿਰ ਹੈਗੀਆਂ ਜੀ ਇਹਨਾਂ ਨੂੰ।
ਇਹ ਤੇ ਜਿਨ੍ਹਾਂ ਘਰਾਂ 'ਚ 7-7 ਫੁੱਟ ਪਾਣੀ ਵੜ ਗਿਆ, ਉਹਨਾਂ ਘਰਾਂ ਦੀ ਵੀ ਹਾਲਤ ਖਸਤਾ ਹੋ
ਡੰਗਰ ਵੀ ਰੁੜ੍ਹ ਗਿਆ, ਕਈ ਕਾਫੀ ਰਿਸ਼ਤੇਦਾਰ ਇੱਧਰ ਹੈਗੇ, ਕਈ ਦੇ ਡੰਗਰ ਰੁੜ੍ਹ ਗਿਆ, ਮਰ ਗਿਆ, ਕੋਈ ਨੁਕਸਾਨ ਘਰਾਂ ਦਾ ਹੋ ਗਿਆ, ਸ਼ੈੱਡਾਂ ਦਾ ਹੋ ਗਿਆ। ਹੁਣ ਉਹ ਨੁਕਸਾਨ ਪੂਰਤੀ ਵੇਖੋ, ਪਤਾ ਨਹੀਂ ਕਿੰਨੇ ਚਿਰ ਚ ਹੁੰਦੀ ਆ ਜੀ ਹੁਣ। ਹਾਂਜੀ।
ਇੱਥੇ ਤੁਹਾਡਾ ਕੀ ਪ੍ਰਬੰਧ ਹੈ? ਤੁਸੀਂ ਵੀ ਇੱਥੇ ਖੜੇ ਹੋ?
ਘੋਨੇਵਾਲ ਇੱਥੇ ਜੀ ਆਪਣੇ ਰਿਸ਼ਤੇਦਾਰ ਆ, ਉਹਨਾਂ ਨੂੰ ਅਸੀਂ ਰਾਸ਼ਨ ਪਹੁੰਚਾਉਣ ਆਏ ਆ ਤੇ ਨਾਲ ਉੱਥੇ ਬਜ਼ੁਰਗ ਆ ਤਿੰਨ ਚਾਰ, ਉਹਨਾਂ ਨੂੰ ਲੈਣ ਆਏ ਆ ਵੀ ਉਹਨਾਂ ਨੂੰ ਰੈਸਕਿਊ ਕਰਕੇ ਲੈ ਕੇ ਜਾਈਏ।
ਸੋ ਉੱਥੇ ਜੋ ਲੋਕ ਛੱਤਾਂ ਤੇ ਕਈ ਰਹੇ ਨੇ, ਮੈਨੂੰ ਵੀ ਫੋਨ ਆਏ ਸੀ, ਹੁਣ ਇੱਥੇ ਤਾਂ ਨੈਟਵਰਕ ਨਹੀਂ ਆ ਰਿਹਾ, ਰੇਂਜ ਨਹੀਂ ਆ ਰਹੀ। ਕੀ ਉਹ ਲੋਕ ਆਉਣਾ ਨਹੀਂ ਚਾਹੁੰਦੇ ਕਿ ਜਾਂ?
ਨਹੀਂ, ਆਉਣਾ ਚਾਹੁੰਦੇ ਆ, ਪਰ ਗੱਲ ਹੈ ਬਜ਼ੁਰਗ ਆਉਣਾ ਚਾਹੁੰਦੇ, ਜਿਹੜੇ ਘਰ ਵਾਲੇ ਦੂਜੇ ਨੌਜਵਾਨ ਆ ਜਾਂ ਦੂਜੇ, ਉਹ ਨਹੀਂ ਆਉਣਾ ਚਾਹੁੰਦੇ ਵੀ ਘਰਾਂ ਦੀ ਰਾਖੀ, ਪਾਣੀ ਲੱਥ ਗਿਆ, ਥੋੜ੍ਹਾ ਘਟ ਗਿਆ, ਉਹਨਾਂ ਨੂੰ ਇਹ ਵੀ ਹੁਣ ਅਸੀਂ ਘਰਾਂ 'ਚ ਰਹੀਏ ਆਪਣੇ 'ਚ।
ਮਤਲਬ ਕਿ ਸੋਚਦੇ ਹੋਣੇ ਵੀ ਸੋਚਦੇ ਹੋਣੇ ਵੀ ਸ਼ਾਇਦ ਰਾਤ ਨੂੰ ਪਾਣੀ ਹੋਰ ਲੱਥ ਜੇ, ਤੇ ਨਾ ਹੀ ਆਪਣੇ ਘਰੋਂ ਜਿਹੜਾ ਬਾਹਰ ਕਿਤੇ ਜਾਣਾ ਪਵੇ।
ਰਾਖੀ ਵੀ ਆ। ਹੋਰ ਲੱਥ ਜੇ, ਲੱਥ ਜੇ, ਲੱਥ ਜੇ, ਹਾਂਜੀ। ਹਾਂਜੀ, ਹਾਂਜੀ।
ਸੋ ਧੰਨਵਾਦ ਹੈ ਜੀ, ਤੁਸੀਂ ਵੀ ਇੱਥੇ ਸੇਵਾ ਕਰ ਰਹੇ ਹੋ। ਸੋ ਪੰਜਾਬ ਪੁਲਿਸ ਦੇ ਜਿਹੜੇ ਅਫਸਰ ਨੇ ਉਹ ਵੀ ਨੇ ਔਰ ਲੋਕਾਂ ਨੂੰ ਜਿਹੜਾ ਲੈ ਕੇ ਆਇਆ ਜਾ ਰਿਹਾ, ਕਿਉਂਕਿ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਸੀ, 5-5, 6-6 ਫੁੱਟ ਪਾਣੀ ਚੜ੍ਹਿਆ ਹੋਣ ਕਰਕੇ ਇੱਕ ਵਾਰ ਜਿਹੜੀ ਜਨਜੀਵਨ ਦੀ ਵਿਵਸਥਾ ਆ ਉਹ ਹਾਲਾਤ ਤੋਂ ਬਾਹਰ ਹੋ ਗਈ। ਸੋ ਕੋਸ਼ਿਸ਼ ਤੇ ਇਹੀ ਹੈ ਸਾਰੇ ਸਿਸਟਮ ਦੀ। ਪਹਿਲਾਂ ਤਾਂ ਉੱਥੇ ਇਹ ਕਿਹਾ ਜਾ ਰਿਹਾ ਸੀ ਕਿ ਸਿਸਟਮ ਜਿਹੜੇ ਪ੍ਰਬੰਧ ਨੇ ਉਹ ਢਿੱਲੇ ਨੇ, ਪਰ ਇੱਥੇ ਆ ਕੇ ਵੇਖਿਆ ਕਿ ਹਰ ਕੋਈ ਜੀ ਜਾਨ ਦੇ ਨਾਲ ਜਿਹੜਾ ਹੈ ਉਹ ਆਪਣੀ ਕੋਸ਼ਿਸ਼ ਕਰ ਰਿਹਾ ਵੀ ਜਿਹੜੇ ਲੋਕ ਫਸੇ ਨੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਆਂਦਾ ਜਾ ਸਕੇ। ਪਰ ਕਈ ਵਾਰੀ ਕਹਿੰਦੇ ਆ ਕਿ ਜਦੋਂ ਆਫਤ ਸਿਰ ਤੇ ਆਣ ਪੈਂਦੀ ਆ ਤਾਂ ਬੇਵਸੀ ਇੱਕ ਵਾਰੀ ਜ਼ਰੂਰ ਚਿਹਰਿਆਂ ਦੇ ਉੱਤੇ ਝਲਕਦੀ ਨਜ਼ਰ ਆਉਂਦੀ ਹੈ ਕਿ ਸਾਰੇ ਪ੍ਰਬੰਧ ਹੋਣ ਦੇ ਬਾਵਜੂਦ ਵੀ ਕਈ ਵਾਰੀ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਆ ਕਿ ਲੋੜਵੰਦ ਲੋਕਾਂ ਤੱਕ, ਫਸੇ ਹੋਏ ਲੋਕਾਂ ਤੱਕ ਟਾਈਮ ਸਿਰ ਜਿਹੜਾ ਨਹੀਂ ਪਹੁੰਚਿਆ ਜਾਂਦਾ। ਸੋ ਐਸਡੀਐਮ ਅਜਨਾਲਾ ਵੀ ਨੇ, ਗੱਲਬਾਤ ਕਰਦੇ। ਐਸਡੀਐਮ ਸਾਹਿਬ, ਇਸ ਵੇਲੇ 2-3 ਦਿਨ ਜਿਹੜੇ ਬੀਤ ਗਏ ਨੇ ਤੇਜ਼ ਪਾਣੀ ਦੇ ਅੰਦਰ, ਹੁਣ ਹਾਲਾਤ ਕਾਬੂ ਹੇਠ ਨੇ, ਪਾਣੀ ਘਟ ਰਿਹਾ ਕਿ ਜਾਂ ਉਵੇਂ ਹੀ ਹੈ ਸਥਿਤੀ?
ਪਾਣੀ ਘਟ ਰਿਹਾ ਥੋੜ੍ਹਾ, ਫਰਕ ਪੈ ਰਿਹਾ ਪਾਣੀ ਦਾ, ਪਾਣੀ ਦਾ ਫਰਕ ਪੈ ਰਿਹਾ। ਸਾਰਾ ਐਡਮਿਨਿਸਟ੍ਰੇਸ਼ਨ ਲੱਗਾ, ਸੀਨੀਅਰ ਅਫਸਰ ਸਾਡੇ ਲੱਗੇ ਨੇ, ਸਾਰੇ ਲੱਗੇ ਨੇ, ਡੀਸੀ ਸਾਹਿਬ ਆਪ ਖੜ੍ਹੇ ਨੇ। ਪਾਣੀ ਘਟ ਰਿਹਾ ਅੱਗੇ ਨਾਲੋਂ ਥੋੜ੍ਹਾ।
ਡੀਸੀ ਸਾਹਿਬ ਵੀ ਫਿਰ ਰਹੇ ਨੇ ਇਸ ਏਰੀਏ 'ਚ?
ਹਾਂਜੀ, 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 ਰੈਗੂਲਰ।
ਸੋ।